ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ। ਥੰਬਨੇਲ ਦੇਖ ਕੇ ਕਈ ਲੋਕਾਂ ਨੇ ਕਹਿਣਾ ਹੈ ਕਿ ਇਹ ਬੇਵਕੂਫ ਬਣਾ ਰਹੇ ਹਨ, ਲਿਖਿਆ ਹੈਗਾ ਕਿ ਭਾਰੀ ਮੀਂਹ ਅਲਰਟ। ਅੱਜ ਗੱਲ ਕਰਦੇ ਹਾਂ 18 ਮਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਇੱਕ ਹਲਕਾ ਜਿਹਾ ਸਿਸਟਮ ਪੰਜਾਬ ਦੇ ਵਿੱਚ ਆ ਰਿਹਾ ਹੈ, ਜਿਸ ਦਾ ਅਸਰ ਕੱਲ੍ਹ ਵੀ ਦੇਖਿਆ ਗਿਆ ਸੀਗਾ ਕਿ ਕੱਲ੍ਹ ਸ਼ਾਮੀ ਪੰਜਾਬ ਦੇ ਕਾਫੀ ਸਾਰੇ ਇਲਾਕਿਆਂ ਦੇ ਵਿੱਚ ਬੱਦਲਵਾਈ ਬਣੀ, ਧੂੜ ਭਰੀਆਂ ਹਨੇਰੀਆਂ ਚੱਲੀਆਂ ਅਤੇ ਕਿਤੇ ਕਿਤੇ ਟੁੱਟਵੀਆਂ ਬਰਸਾਤੀ ਕਾਰਵਾਈਆਂ ਵੀ ਦੇਖੀਆਂ ਗਈਆਂ। ਸੋ ਅੱਜ ਵੀ 18 ਮਈ ਨੂੰ ਵੀ ਮੌਸਮ ਇਸੇ ਤਰ੍ਹਾਂ ਦਾ ਹੀ ਰਹਿਣ ਦੀ ਸੰਭਾਵਨਾ ਹੈ। ਦੁਪਹਿਰ ਵੇਲੇ ਤੱਕ ਪੰਜਾਬ ਦਾ ਮੌਸਮ ਗਰਮ ਅਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ ਅਤੇ ਟੈਂਪਰੇਚਰ ਵੀ ਕੁਝ ਕੁ ਇਲਾਕਿਆਂ ਦਾ 40 ਤੋਂ 45 ਡਿਗਰੀ ਤੱਕ ਪੁੱਜਣ ਦੀ ਸੰਭਾਵਨਾ ਬਣ ਰਹੀ ਹੈ। ਅਤੇ ਬਾਅਦ ਦੁਪਹਿਰ ਤੋਂ ਜਿਵੇਂ ਕੱਲ੍ਹ ਹੀਟ ਸੈੱਲ ਬਣੇ ਹੋਏ ਸਨ, ਉਸੇ ਤਰ੍ਹਾਂ ਹੀ ਬਣਨ ਦੀ ਸੰਭਾਵਨਾ ਅੱਜ ਵੀ ਦਿਖਾਈ ਦੇ ਰਹੀ ਹੈ। ਖਾਸ ਕਰਕੇ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਮਾਨਸਾ, ਸੰਗਰੂਰ ਵਾਲੇ ਇਲਾਕਿਆਂ ਦੇ ਵਿੱਚ ਜਾਂ ਲੁਧਿਆਣੇ ਦੇ ਆਸ-ਪਾਸ ਜਾਂ ਮੋਗਾ, ਇਹਨਾਂ ਵਿੱਚ ਕੱਲ੍ਹ ਵਾਂਗੂ ਹੀਟ ਸੈੱਲ ਬਣ ਸਕਦੇ ਹਨ ਅਤੇ ਤੇਜ਼ ਹਵਾਵਾਂ, ਕਿਤੇ ਤੇਜ਼ ਮੀਂਹ ਦੇ ਛਰਾਟੇ ਵੀ ਦੇਖੇ ਜਾ ਸਕਦੇ ਹਨ। ਇਹ ਮਾਝੇ, ਮਾਲਵੇ, ਦੁਆਬੇ ਦੇ ਕਿਸੇ ਵੀ ਤਿੰਨਾਂ ਖੇਤਰਾਂ ਦੇ ਵਿੱਚ ਵੀ ਬਣ ਸਕਦੇ ਨੇ ਅਤੇ ਟੁੱਟਵੇਂ ਤੌਰ 'ਤੇ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਜਾ ਸਕਦੀਆਂ ਨੇ। ਕਿਤੇ ਗਰਜ ਲਿਸ਼ਕਣ ਵਾਲਾ ਵੀ ਕੰਮ ਹੋ ਸਕਦਾ ਹੈ ਅਤੇ ਕਿਤੇ ਧੂੜ ਭਰੀਆਂ ਹਨੇਰੀਆਂ ਚੱਲ ਕੇ ਵੀ ਮੌਸਮ ਅੱਗੇ ਲੰਘ ਸਕਦਾ ਹੈ, ਜਿਸ ਕਾਰਨ ਇਹ ਸਿਸਟਮ ਅਗਲੇ 2 ਦਿਨ ਇਸੇ ਤਰ੍ਹਾਂ ਹੀ ਕੰਮ ਕਰਦਾ ਰਹੇਗਾ। ਵੱਡੇ ਪੱਧਰ 'ਤੇ ਮੀਂਹ ਨਹੀਂ ਹੋਣਗੇ, ਟੁੱਟਵੇਂ ਤੌਰ 'ਤੇ ਕੱਲ੍ਹ ਵਾਂਗੂ ਛਰਾਟੇ ਲੱਗ ਸਕਦੇ ਨੇ। ਦੂਸਰੀ ਤਰਫ ਗਰਮੀ ਤੋਂ ਰਾਹਤ ਇਹਨਾਂ ਨਾਲ ਵੀ ਮਿਲਦੀ ਹੋਈ ਦਿਖਾਈ ਨਹੀਂ ਦੇਵੇਗੀ। ਇਹ ਸਿਰਫ ਹੀਟ ਸੈੱਲ ਥੋੜ੍ਹੇ ਥੋੜ੍ਹੇ ਖੇਤਰਾਂ ਦੇ ਵਿੱਚ ਮੀਂਹ ਪਾ ਕੇ ਅੱਗੇ ਵਧਦੇ ਰਹਿਣਗੇ, ਉਹ ਵੀ ਬਾਅਦ ਦੁਪਹਿਰ ਤੋਂ। ਦੁਪਹਿਰ ਤੱਕ ਸਾਰੇ ਹੀ ਇਲਾਕਿਆਂ ਦਾ ਮੌਸਮ ਪੰਜਾਬ ਦੇ ਗਰਮ ਅਤੇ ਖੁਸ਼ਕ ਬਣਿਆ ਰਹਿ ਸਕਦਾ ਹੈ। ਇਸੇ ਤਰ੍ਹਾਂ ਹੀ ਰਾਜਸਥਾਨ ਅਤੇ ਹਰਿਆਣੇ ਦੇ ਨਾਲ ਲੱਗਦੇ ਹੋਏ ਇਲਾਕਿਆਂ ਦੇ ਵਿੱਚ ਵੀ ਅਜਿਹਾ ਹੀ ਮਾਹੌਲ ਬਣ ਸਕਦਾ ਹੈ।